ਪੰਜਾਬ ਸਰਕਾਰ ਨੇ ਸਕੂਲ ਪ੍ਰਿੰਸੀਪਲ ਦੇ ਉੱਤੇ ਜੋ ਕੰਮ ਦਾ ਜ਼ਿਆਦਾ ਬੋਝ ਸੀ, ਉਸ ਬੋਝ ਨੂੰ ਘੱਟ ਕਰਨ ਵਾਸਤੇ ਸਕੂਲ ਕੈਂਪਸ ਮੈਨੇਜਰ ਦੀ ਜਿਹੜੀਆਂ ਪੋਸਟਾਂ ਸੀ, ਇਹ ਸਕੂਲਾਂ ਵਿੱਚ ਦਿੱਤੀਆਂ ਨੇ। ਜਿਵੇਂ ਕਿ ਗਰਾਊਂਡ ਦੀ ਸਫਾਈ, ਗਰਾਊਂਡਾਂ ਦੇ ਵਿੱਚ ਪਾਣੀ ਦਾ ਪ੍ਰਬੰਧ ਕਰਨਾ, ਬੱਚਿਆਂ ਵਾਸਤੇ ਪਾਣੀ ਦਾ ਪ੍ਰਬੰਧ ਕਰਨਾ, ਟਾਇਲਟਸ ਦੇਖਣੇ, ਮਿਡ ਡੇ ਮੀਲ ਚੈੱਕ ਕਰਨਾ।
ਸਕੂਲ ਵਿੱਚ ਵਿਦਿਆਰਥੀਆਂ ਦੀ ਗਿਣਤੀ ਕਾਫੀ ਜ਼ਿਆਦਾ ਹੈ, 2400 ਦੇ ਕਰੀਬ ਬੱਚੇ ਹਨ ਔਰ ਐਕੈਡੈਮਿਕਸ, ਕੋ ਕਰਿਕੂਲਰਸ ਦੇ ਨਾਲ ਨਾਲ ਸਾਰੀ ਬਿਲਡਿੰਗ ਨੂੰ ਮੈਨੇਜ ਕਰਨਾ ਆਪਣੇ ਆਪ ਦੇ ਵਿੱਚ ਇੱਕ ਚੈਲੰਜਿੰਗ ਟਾਸਕ ਹੈ। ਸੋ ਕੈਂਪਸ ਮੈਨੇਜਰ ਦੀ ਸਪੋਰਟ ਦੇ ਨਾਲ ਬਹੁਤ ਸਾਰੇ ਕੰਮ ਬੜੇ ਆਰਾਮ ਨਾਲ ਹੋ ਜਾਂਦੇ ਨੇ ਤੇ ਟੀਚਰਸ ਨੂੰ ਆਪਣੀ ਟੀਚਿੰਗ ਦੇ ਵਿੱਚੋਂ ਟਾਈਮ ਕੱਢ ਕੇ ਟਾਈਮ ਵੇਸਟ ਨਹੀਂ ਕਰਨਾ ਪੈਂਦਾ।
ਕਿਹੜੇ ਬੰਦੇ ਨੇ ਸਕੂਲ ਵਿੱਚ ਐਂਟਰ ਕਰਨਾ, ਕਿਸ ਕੰਮ ਲਈ ਐਂਟਰ ਹੋਣਾ ਤੇ ਉਹ ਕੰਮ ਜਿਹੜਾ ਆ ਉਹ ਦਰਜ ਕੀਤਾ ਜਾਂਦਾ ਹੈ ਤੇ ਸਿਕਿਉਰਿਟੀ ਗਾਰਡ ਜਿਹੜੇ ਆ ਬੜੀ ਤਨਦੇਹੀ ਦੇ ਨਾਲ ਇਹ ਸਾਰਾ ਕੰਮ ਕਰ ਰਹੇ ਆ।
ਕੈਂਪਸ ਮੈਨੇਜਰ, ਪੜ੍ਹਾਈ ਤੋਂ ਬਿਨਾਂ ਬਾਕੀ ਸਾਰਾ ਕੰਮ ਕੈਂਪਸ ਮੈਨੇਜਰ ਦੇਖਣਗੇ। ਹੈਡਮਾਸਟਰ ਸਾਹਿਬ ਦਾ ਧਿਆਨ, ਸਾਰਾ ਧਿਆਨ ਆਪਣੇ ਟੀਚਰਾਂ ਨਾਲ ਮਿਲ ਕੇ ਪੜ੍ਹਾਈ ਕਰਾਉਣ ਤੇ ਹੋਊਗਾ।
मज़हब नहीं सिखाता आपस में बैर रखना। ਮਜ਼ਹਬ ਜਿਹੜੇ ਹੁੰਦੇ ਨੇ, ਉਹ ਜੋੜਦਾ, ਤੋੜਦਾ ਨਹੀਂ ਹੈ। ਮਜ਼ਹਬ ਜਿਹੜਾ ਹੈ, ਉਹ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਜੇ ਸਾਡੇ ਵਿਚਕਾਰ ਕੋਈ ਚੀਜ਼ ਤੋੜ ਪੈਦਾ ਕਰ ਰਹੀ ਹੈ, ਨਫ਼ਰਤ ਪਾ ਰਹੀ ਹੈ, ਤਾਂ ਸਮਝੋ ਉਹ ਅਧਰਮ ਹੈ, ਧਰਮ ਦੇ ਭੇਸ 'ਚ ਹੈ। ਕਿਉਂਕਿ ਜੇ ਅਸੀਂ ਵੱਖ-ਵੱਖ ਧਰਮਾਂ ਦੇ ਗ੍ਰੰਥਾਂ ਤੇ ਝਾਤ ਮਾਰਦੇ ਹਾਂ, ਤਾਂ ਸਾਨੂੰ ਉੱਥੋਂ ਇਨਸਾਨੀਅਤ ਦੀ ਮੁਹੱਬਤ ਦੀ ਗੱਲ ਮਿਲਦੀ ਹੈ। ਹਿੰਦੂ ਧਰਮ ਦਾ ਇੱਕ ਧਰਮ ਗ੍ਰੰਥ ਹੈ ਮਹਾਉਪਨਿਸ਼ਦ, ਅਧਿਆਇ 6, ਸ਼ਲੋਕ 72, ਵਾਸੁਧੈਵ ਕੁਟੁੰਬਕਮ, the world is one family। ਇਹ ਸਾਰਾ ਸੰਸਾਰਿਕ ਪਰਿਵਾਰ ਹੈ ਤਾਂ ਅਸੀਂ ਇੱਕ ਪਰਿਵਾਰ ਦੇ ਮੈਂਬਰ ਹਾਂ। ਤੇ ਜੇ ਅਸੀਂ ਗੱਲ ਕਰਦੇ ਸਿੱਖ ਧਰਮ ਦੀ, ਸਿੱਖ ਧਰਮ ਦਾ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਚੈਪਟਰ ਹੈ, ਪ੍ਰਭਾਤੀ ਅੰਗ 1349, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੋਰਠ ਮਹੱਲਾ ਪਹਿਲਾ ਅੰਗ 611, ਏਕ ਪਿਤਾ ਏਕਸ ਕੇ ਹਮ ਬਾਰਿਕ। ਤੇ ਸ੍ਰੀ ਦਸਮ ਗ੍ਰੰਥ ਅਕਾਲ ਉਸਤਤ ਅੰਗ 42, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਜੇ ਅਸੀਂ ਗੱਲ ਕਰਦੇ ਹਾਂ ਕ੍ਰਿਸਚੀਅਨਟੀ ਦੀ, ਕ੍ਰਿਸਚੀਅਨਟੀ ਦਾ ਇੱਕ ਧਰਮ ਗ੍ਰੰਥ ਹੈ ਯੋਹੰਨਾ ਦੀ ਇੰਜੀਲ, ਚੈਪਟਰ 4 ਵਰਸ ਨੰਬਰ 8 ਤੇ ਕਿਹਾ ਹੈ, जो प्रेम नहीं रखते वो परमेश्वर को नहीं जानते। जो प्रेम नहीं रखता वो परमेश्वर को नहीं जानता, क्योंकि परमेश्वर प्रेम है। ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ ਅਲ ਹੁਜਰਾਤ, ਵਰਸ ਨੰਬਰ 13, ਯਾ ਅਯੁਹਨ ਨਾਸੁ ਇੰਨਾ ਖਲਕਨਾਕੁਮ ਮਿਨ ਜ਼ਕਰਿਨ ਵ ਉਨਸਾ। ਪ੍ਰਭੂ ਦਾ ਫਰਮਾਨ, ਪਰਮਾਤਮਾ ਦਾ, ਹੇ ਇਨਸਾਨੋ, ਹੇ ਲੋਕੋ, ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਆਦਮੀ ਅਤੇ ਇੱਕ ਔਰਤ ਤੋਂ ਪੈਦਾ ਕੀਤਾ ਹੈ। ਦੂਜੇ ਸ਼ਬਦਾਂ ਵਿੱਚ ਸਾਡੇ ਸਾਰਿਆਂ ਦੇ ਮੁੱਢਲੇ ਮਾਂ-ਬਾਪ ਇੱਕ ਨੇ। ਇਸ ਲਈ ਸੰਸਾਰ ਦੇ ਸਾਰੇ ਲੋਕ, ਚਾਹੇ ਉਹ ਕਿਸੇ ਵੀ ਧਰਮ, ਕੌਮ ਜਾਂ ਇਲਾਕੇ ਨਾਲ ਸੰਬੰਧ ਰੱਖਦੇ ਨੇ, ਆਪਸ ਵਿੱਚ ਭੈਣ ਭਰਾ ਨੇ।
ਤੇ ਮੈਂ ਦੱਸ ਤੇ ਇੱਕ ਚੈਪਟਰ ਹੋਰ ਹੈ ਕੁਰਾਨ ਸ਼ਰੀਫ ਚ, ਬਨੀ ਇਸਰਾਈਲ, ਵਰਸ ਨੰਬਰ 70, ਵਲਕਦ ਕਰਰਮਨਾ ਬਨੀ ਆਦਮ। ਰੱਬ ਦਾ ਫਰਮਾਨ ਹੈ, ਮੈਂਨੇ ਇਨਸਾਨ ਨੂੰ ਇੱਜ਼ਤ ਵਾਲਾ ਬਣਾਇਆ ਹੈ। ਤੇ ਪ੍ਰੋਫੈਟ ਮੁਹੰਮਦ ਸਾਹਿਬ ਦਾ ਇੱਕ ਫਰਮਾਨ, ਅਲ ਖਲਕੁ ਅਯਾਲੁੱਲਾਹ, ਸਾਰਾ ਜਿਹੜਾ ਇਨਸਾਨੀਅਤ ਹੈ ਰੱਬ ਦਾ ਪਰਿਵਾਰ ਹੈ। ਰੱਬ ਨੂੰ ਸਾਰੀ ਇਨਸਾਨੀਅਤ ਚੋਂ ਸਭ ਤੋਂ ਵੱਧ ਉਹ ਪਿਆਰਾ ਹੈ ਜਿਹੜਾ ਉਸਦੇ ਪਰਿਵਾਰ ਨਾਲ ਇਨਸਾਨੀਅਤ ਦਾ ਭਲਾ ਸਲੂਕ ਕਰੇ।
ਜਨਾਬ, ਅੱਜ ਦੇ ਪ੍ਰੋਗਰਾਮ ਵਿੱਚ ਭਾਈਚਾਰੇ ਦੇ ਕਿੰਨੇ ਕੁ ਬੱਚੇ, ਕਿੰਨੇ ਕੁ ਬੰਦੇ ਆਪਣੇ ਪਹੁੰਚੇ ਜਿਨ੍ਹਾਂ ਨੇ ਅੱਜ ਉਰੇ ਰੋਜ਼ਾ ਖੋਲ੍ਹਿਆ?
ਤਕਰੀਬਨ ਸਾਰੇ ਲੋਕ ਥੇ, ਤਿੰਨੇ ਚਾਰ ਧਰਮਾਂ ਦੇ ਲੋਕ ਥੇ। ਔਰ ਇਹ ਗੁਰੂ ਸਾਹਿਬ ਦੀ ਇਹੀ ਸਿੱਖਿਆ ਸੀ। ਗੁਰੂ ਸਾਹਿਬ ਜਿਹੜੇ ਉਦਾਸੀਆਂ ਕੀਤੀਆਂ ਨੇ ਚਾਰ, ਉਹਨਾਂ ਨੂੰ ਕੋਈ ਸ਼ੌਕ ਨਹੀਂ ਸੈਰ ਕਰਨ ਦਾ।
ਤੁਸੀਂ ਨਾ ਇੱਕ ਸਟੇਜ ਦੇ ਉੱਪਰ ਗੱਲ ਕੀਤੀ ਸੀ ਕਿ ਨਾਮ ਹੈ ਅੱਜ ਜਿਹੜਾ ਇਸ ਜਗ੍ਹਾ ਤੇ ਆ ਕੇ ਸਾਨੂੰ ਜਿਹੜਾ ਉਹ ਗੁਰੂ ਸਾਹਿਬਾਨਾਂ ਦੇ ਸੰਦੇਸ਼ ਜਿਹੜੇ ਦਿੱਤੇ ਸੀ, ਬਾਲਾ ਮਰਦਾਨਾ ਦੀ ਤੁਸੀਂ ਗੱਲ ਕੀਤੀ ਸੀ ਵੀ ਕਿਸ ਤਰ੍ਹਾਂ ਜਿਹੜਾ ਉਹ ਆਪਣੇ ਜਿਹੜਾ ਰਾਹ ਦੇ ਉੱਪਰ ਐਵੇਂ ਜਿਹੜਾ ਰੋਜ਼ਾ ਖੁਲਵਾਉਂਦੇ ਸੀ, ਉਹ ਜ਼ਿਕਰ ਕੀਤਾ, ਉਹ ਥੋੜਾ ਦੁਬਾਰਾ ਜ਼ਿਕਰ ਕਰੋ ਤੁਸੀਂ।
ਜੀ। ਇੱਕ ਕਿਤਾਬ ਹੈ ਜੀਵਨ ਚਰਿੱਤਰ ਗੁਰੂ ਨਾਨਕ ਦੇਵ ਜੀ, ਪੰਨਾ ਨੰਬਰ 47 ਤੇ ਉਹਦੇ ਲੇਖਕ ਨੇ ਡਾਕਟਰ ਤਰਲੋਚਨ ਸਿੰਘ ਜੀ। ਉਹ ਲਿਖਦੇ ਨੇ ਕਿ ਇੱਕ ਵਾਰੀ ਭਾਈ ਮਰਦਾਨੇ ਨੇ ਆਪ ਹੀ ਇਹ ਕਿਹਾ ਸੀ ਕਿ ਮੈਂ ਤਾਂ ਰੋਜ਼ੇ ਰੱਖਦਾ, ਨਮਾਜ਼ਾਂ ਪੜ੍ਹਦਾ, ਇੱਕ ਅੱਛਾ ਮੁਸਲਮਾਨ ਬਣਨ ਲਈ ਇਹੀ ਮੁਹੰਮਦ ਸਾਹਿਬ ਦਾ ਪ੍ਰੋਫਟ ਦਾ ਫਰਮਾਨ ਹੈ। ਮਤਲਬ ਇਹ ਵੀ ਦੇਖੋ, ਇੱਕ ਚੀਜ਼ ਮੈਂ ਜਿਵੇਂ ਦੱਸਿਆ, ਇੱਕ ਸੂਰਤ ਹੁੰਦੀ, ਇੱਕ ਹਕੀਕਤ ਹੁੰਦੀ ਹੈ। ਨਮਾਜ਼ ਪੜ੍ਹਨਾ ਇੱਕ ਸਟਰਕਚਰ ਹੈ, ਬਾਹਰਲੀ ਗੱਲ ਹੈ, ਅਸਲ ਉਹਦੇ ਅੰਦਰ ਕੀ ਹਕੀਕਤ ਹੈ? ਗੁਰਬਾਣੀ 'ਚ ਵੀ ਕਿਹਾ ਗਿਆ ਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹੱਲਾ ਪਹਿਲਾ ਅੰਗ 141 ਤੇ, ਪੰਜ ਨਮਾਜ਼ਾਂ ਵਕਤ ਪੰਜੇ, ਪੰਜਾਂ ਪੰਜੇ ਨਾਉ, ਗੱਲ ਕੀਤੀ ਹੈ ਨਾ। ਤੇ ਇਸ ਤਰ੍ਹਾਂ ਹੀ ਭਾਈ ਮਰਦਾਨੇ ਨੇ ਕਿਹਾ ਮੈਂ ਰੋਜ਼ੇ ਰੱਖਦਾ, ਨਮਾਜ਼ਾਂ ਪੜ੍ਹਦਾ, ਅੱਛਾ ਮੁਸਲਮਾਨ ਬਣਨ ਲਈ ਇੱਕ ਪੈਗੰਬਰ ਦਾ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਫਰਮਾਨ ਹੈ। ਤੇ ਮੈਂ ਇੱਕ ਦੂਸਰੀ ਗੱਲ ਇਹ ਕੀਤੀ ਸੀ, ਜਦੋਂ ਗੁਰੂ ਸਾਹਿਬ ਤੇ ਭਾਈ ਮਰਦਾਨਾ ਤਕਰੀਬਨ 47 ਤੋਂ ਲੈ ਕੇ ਜਾਂ 37 ਤੋਂ ਲੈ ਕੇ 40 ਸਾਲ ਤੱਕ ਇਕੱਠੇ ਰਹੇ ਨੇ, ਉਹਨਾਂ ਦੀ ਜ਼ਿੰਦਗੀ ਜਿਹੜੀ ਚਾਰ ਉਦਾਸੀਆਂ 'ਚ ਰਹੇ ਨੇ। ਤੀਸਰੀ ਉਦਾਸੀ 'ਚ ਗੁਰੂ ਸਾਹਿਬ ਨੇ ਲਗਭਗ 3 ਸਾਲ ਗੁਜ਼ਾਰੇ ਨੇ ਇਹਦੇ 'ਚ ਅਰਬ ਦੇਸ਼ਾਂ 'ਚ। ਕਿਤਾਬ ਹੈ ਧਰਮ ਤੇ ਸਦਾਚਾਰ, ਪੇਜ ਨੰਬਰ ਹੈ 61, ਲੇਖਕ ਹਨ ਡਾਕਟਰ ਸਾਹਿਬ ਸਿੰਘ ਜੀ। ਉਹ ਲਿਖਦੇ ਨੇ ਵੀ ਜਦੋਂ 3 ਸਾਲ ਗੁਜ਼ਾਰੇ ਗੁਰੂ ਸਾਹਿਬ ਨੇ, ਤਾਂ 3 ਸਾਲਾਂ ਦੇ ਰੋਟੀਆਂ ਭਾਰਤ ਤੋਂ ਪਕਾ ਕੇ ਨਾਲ ਨਹੀਂ ਜਾ ਸਕਦੇ ਸੀ, ਉੱਥੇ ਮੁਸਲਮਾਨਾਂ ਦੇ ਘਰਾਂ ਦਾ ਪੱਕਿਆ ਭੋਜਨ ਖਾਂਦੇ ਰਹੇ। ਤੇ ਇਸ ਦਰਮਿਆਨ 'ਚ ਜਦੋਂ ਸਫ਼ਰ ਕਰਦੇ ਤਾਂ ਉਸ ਵੇਲੇ ਮੋਬਾਈਲ ਹਵਾਈ ਜਹਾਜ਼ ਨਹੀਂ ਥੇ, ਨਾ ਮੋਬਾਈਲ ਤੇ ਨਾ ਹਵਾਈ ਜਹਾਜ਼ ਤੇ ਨਾ ਉਹ ਗੱਡੀਆਂ ਕਾਰਾਂ ਸੀ, ਪੈਦਲ ਸਫ਼ਰ ਕਰਦੇ ਸੀ। ਕਈ ਵਾਰੀ ਉਹ ਜੰਗਲ 'ਚ ਥੇ, ਕਿਤੇ ਵਾਰੀ ਪਹਾੜ ਤੇ ਥੇ, ਹੈਂ। ਤਾਂ ਉਸ ਵੇਲੇ ਰੋਜ਼ੇ ਵੀ ਆਏ ਸੀ, ਹਰ ਸਾਲ ਆਉਂਦੇ ਰੋਜ਼ੇ, ਤਾਂ ਉਹ ਰੋਜ਼ਿਆਂ ਦੇ ਦੋਨੇ ਹੁੰਦੇ ਹੋਣਗੇ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ, ਹੈ ਨਾ। ਤੇ ਉਸ ਵੇਲੇ ਅਫਤਾਰੀ ਕੌਣ ਕਰਾਉਂਦਾ ਹੋਊ ਗੁਰੂ ਸਾਹਿਬ ਦੀ, ਸਹਿਰੀ ਕੌਣ ਕਰਾਉਂਦਾ ਹੋਊਗਾ? ਉਹ ਭਾਈ ਮਰਦਾਨਾ ਨਿਚਲੇ ਗੁਰੂ ਸਾਹਿਬ ਕਰਾਉਂਦੇ ਹੋਣਗੇ, ਹੈ ਨਾ। ਤੇ ਉਸੇ ਚੀਜ਼ ਨੂੰ ਮੈਂ ਜਿਹੜਾ ਵਰਣਨ ਕੀਤਾ ਸੀ ਵੀ ਜਿਹੜੀ ਕਿਤਾਬ ਹੈ ਦੂਸਰੀ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ, ਪੰਨਾ ਨੰਬਰ 53 ਤੇ ਉਹਦੇ ਗੱਜਣਵਾਲਾ ਸੁਖਵਿੰਦਰ ਸਿੰਘ ਉਹਦੇ ਜਿਹੜੇ ਨੇ ਉਹਦੇ ਰਾਈਟਰ ਨੇ, ਉਹ ਲਿਖਦੇ ਨੇ ਵੀ ਇੱਕ ਵਾਰੀ ਭਾਈ ਮਰਦਾਨੇ ਨੇ ਹੌਸਲਾ ਕਰਕੇ, ਜਦੋਂ ਇੰਨੇ ਸਾਲ ਇਕੱਠੇ ਚੱਲਦੇ ਰਹੇ ਦੋਨੇ। ਔਰ ਮੈਂ ਇੱਥੇ ਇੱਕ ਹੋਰ ਗੱਲ ਦੱਸ ਦਵਾਂ, ਹਾਲਾਂਕਿ ਗੁਰੂ ਸਾਹਿਬ ਭਾਈ ਮਰਦਾਨਾ ਡੂਮ ਥੇ, ਲੇਕਿਨ ਗੁਰੂ ਸਾਹਿਬ ਨੇ ਮਰਦਾਨੇ ਨੂੰ ਆਪ ਹੀ ਭਾਈ ਦੀ ਪਦਵੀ ਦਿੱਤੀ ਸੀ। ਇਹ ਪਹਿਲਾ ਬੰਦਾ ਹੈ ਜਿਹਨੂੰ ਗੁਰੂ ਸਾਹਿਬ ਨੇ ਆਪ ਪਦਵੀ ਦਿੱਤੀ ਸੀ। ਛੂਤ ਛਾਤ ਸੰਬੰਧੀ ਗੁਰਮਤਿ ਸਿਧਾਂਤ ਦੇ ਪੰਨਾ ਨੰਬਰ 8 ਤੇ ਇਹ ਦਰਜ ਹੈ।
ਅੱਛਾ, ਮੇਰਾ ਇੱਕ ਹੋਰ ਸਵਾਲ ਹੈ, ਇੰਸਟੀਚਿਊਟ ਦੀ ਗੱਲ ਕੀਤੀ ਆ, ਪਲੇਵੇ ਸਕੂਲ ਦੇ ਵਿੱਚ ਅੱਜ ਇਹ ਪਹਿਲਾ ਜਿਹੜਾ ਦ੍ਰਿਸ਼ ਦੇਖਣ ਨੂੰ ਮਿਲਿਆ ਪਟਿਆਲੇ ਦੇ ਵਿੱਚ, ਮੈਨੂੰ ਲੱਗਦਾ ਨਹੀਂ ਕਦੇ ਅਜਿਹਾ ਹੋਇਆ ਹੋਇਆ। ਭਾਈਚਾਰੇ ਦੀ ਸਾਂਝ ਜਿਹੜੀ ਹੈ ਮਿਸਾਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਬੇਸ਼ੱਕ ਵਰਦੀਆਂ ਪਾਉਣ ਦੀ ਸਰਕਾਰਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਹੋਰ ਲੋਕਾਂ ਵੱਲੋਂ ਵੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਕੀ ਮੈਸੇਜ, ਸੰਦੇਸ਼ ਕੀ ਹੈ ਇੰਸਟੀਚਿਊਟ ਨੂੰ ਖਾਸ ਤੌਰ ਤੇ?
ਮੈਨੂੰ ਐਂ ਲੱਗਿਆ ਜਿਵੇਂ 47 ਤੋਂ ਪਹਿਲਾਂ ਪੰਜਾਬ ਹੋਣਾ ਨੂੰ ਇੱਦਾਂ ਹੀ ਹੋਣਾ। ਜਦੋਂ ਸਾਡੇ ਦਾਦੇ ਤੋਂ ਗੱਲਾਂ ਸੁਣਦੇ ਰਹੇ, ਕਹਿੰਦੇ ਅਸੀਂ ਜਦੋਂ ਫਸਲ ਵੱਢਣੀ ਹੁੰਦੀ ਸੀ, ਉਹ ਸਾਡੇ ਆਉਂਦੇ ਸਾਰੇ ਜਣੇ, ਰੋਟੀ ਸਾਡੇ ਬਣਦੀ ਸੀ, ਜਦੋਂ ਉਹਨੇ ਫਸਲ ਕੱਢਦੇ ਫਿਰ ਉੱਥੇ ਹੀ ਰਹਿੰਦੇ। ਅਸੀਂ ਈਦਾਂ, ਦੀਵਾਲੀਆਂ ਤੇ ਗੁਰਪੁਰਬ ਇਸ ਤਰ੍ਹਾਂ ਇਕੱਠੇ ਮਿਲ ਕੇ ਮਨਾਉਂਦਾ ਹਾਂ। ਮੈਨੂੰ ਇਹ ਲੱਗਿਆ ਵੀ ਅੱਜ ਪੂਰਾ ਉਹ ਪੁਰਾਣਾ ਪੰਜਾਬ 47 ਤੋਂ ਪਹਿਲਾਂ ਦਾ ਫਿਰ ਵਾਪਸ ਆ ਗਿਆ ਹੈ।
Thank you.
ਨਾਲ ਇਹ ਫੁਰਨਾ ਦਿਮਾਗ 'ਚ ਆਇਆ ਕਿ ਇਸ ਤਰੀਕੇ ਨਾਲ ਅੱਜ ਰਮਜ਼ਾਨ ਦਾ ਦਿਨ ਹੈ ਤੇ ਮੁਸਲਿਮ ਭਾਈਚਾਰੇ ਨੂੰ ਬੁਲਾ ਕੇ ਉਹਦੇ ਰੋਜ਼ੇ ਦੀ ਖੁਲਾਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Myself Doctor Rajdeep Singh, Chairman, Playway Senior Secondary School, Patiala. ਮੈਨੂੰ ਬੜੀ ਖੁਸ਼ੀ ਹੈ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਦੇ ਹੋਏ ਕਿ ਜਿਹੜਾ ਇਹ ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਇਹਦੇ ਵਿੱਚ ਅੱਜ ਅਸੀਂ ਆਪਣੇ ਸਕੂਲ ਦੇ ਵਿਹੜੇ ਦੇ ਵਿੱਚ ਕੋਈ 500 ਤੋਂ ਵੀ ਜ਼ਿਆਦਾ, ਕਰੀਬ 500 ਪਲੱਸ ਮੁਸਲਿਮ ਭਰਾਵਾਂ ਨੂੰ ਸੱਦਿਆ ਤੇ ਉਹਨਾਂ ਨੇ ਅੱਜ ਆਪਣਾ ਰੋਜ਼ਾ ਇਫਤਿਆਰ ਇੱਥੇ ਕੀਤਾ ਔਰ ਸਾਡੇ ਬੱਚਿਆਂ ਨੇ, ਸਾਡੇ ਟੀਚਰਸ ਨੇ, ਸਾਡੇ ਸਟਾਫ ਨੇ, ਸਾਡੀ ਪੂਰੀ ਮੈਨੇਜਮੈਂਟ ਨੇ ਇਸ ਨੂੰ ਅਰੇਂਜ ਕੀਤਾ ਔਰ ਸਾਡੇ ਨਿੱਘੇ ਜਿਹੇ ਸੱਦੇ ਤੇ ਸਾਰਾ ਭਾਈਚਾਰਾ, ਮੁਸਲਿਮ ਭਾਈਚਾਰਾ ਪਟਿਆਲੇ ਤੋਂ ਵੀ, ਮਲੇਰਕੋਟਲੇ ਤੋਂ ਵੀ, ਦੂਰਾਂ ਤੋਂ ਵੀ, ਹਰ ਮਹੱਲੇ ਤੋਂ, ਜਗ੍ਹਾ ਜਗ੍ਹਾ ਤੋਂ, ਵੱਖ-ਵੱਖ ਥਾਵਾਂ ਤੋਂ ਇੱਥੇ ਸਾਡੇ ਵਿਹੜੇ ਅੱਜ ਇਕੱਠੇ ਹੋ ਕੇ ਸਾਡਾ ਇਸ ਜਿਹੜਾ ਰੋਜ਼ਾ ਇਫਤਿਆਰ ਕਰਿਆ, ਸਾਡੀ ਵੀ ਸ਼ਾਨ ਵਧਾਈ ਹੈ ਔਰ ਜਿਹੜਾ ਇੱਕ ਸੰਦੇਸ਼ ਹੈ ਭਾਈਚਾਰੇ ਦਾ, ਉਸ ਨੂੰ ਸਮਾਜ ਦੇ ਵਿੱਚ ਫੈਲਾਉਣ ਦੇ ਵਿੱਚ ਸਾਡਾ ਨਾਲ ਸਾਥ ਦੇ ਕੇ ਯੋਗਦਾਨ ਪਾਇਆ। Thank you ਸਾਰਿਆਂ ਦਾ।
ਰਾਜਦੀਪ, ਜਿਸ ਤਰ੍ਹਾਂ ਨਮਾਜ਼ ਚੱਲ ਰਹੀ ਸੀ, ਆਪਾਂ ਦੇਖ ਰਹੇ ਸੀ ਇੱਕ ਪਾਸੇ ਨਮਾਜ਼ ਚੱਲ ਰਹੀ ਹੈ, ਦੂਜੇ ਪਾਸੇ ਨਾਲ ਹੀ ਮੰਦਿਰ ਹੈ, ਮੰਦਿਰ ਦੇ ਵਿੱਚ ਆਰਤੀ ਹੋ ਰਹੀ ਹੈ ਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ, ਉੱਥੇ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਹੈ। ਉਹ ਤਿੰਨੇ ਪ੍ਰਮਾਤਮਾ ਦੇ ਨਾਮ ਜਿਹੜਾ ਵੱਖਰੇ ਵੱਖਰੇ ਤਰੀਕੇ ਦੇ ਨਾਲ ਲਏ ਜਾ ਰਹੇ ਨੇ। ਦਿਮਾਗ ਦੇ ਵਿੱਚ ਕੀ ਸਮਝਦੇ ਵੀ ਕਨਸੈਪਟ ਇੱਕ ਹੈ, ਪਰ ਪਰਮਾਤਮਾ ਨੂੰ ਯਾਦ ਕਰਨ ਦਾ ਤਰੀਕਾ ਅਲੱਗ ਅਲੱਗ।
ਮੈਨੂੰ ਲੱਗਦਾ ਤੁਹਾਡੇ ਕੁਐਸਚਨ 'ਚ ਹੀ ਤੁਹਾਡਾ ਆਨਸਰ ਆ ਗਿਆ ਕਿ ਪੂਰਾ ਬ੍ਰਹਮੰਡ ਅੱਜ ਖੁਸ਼ੀ ਮਨਾ ਰਿਹਾ ਇਸ ਚੀਜ਼ ਦਾ ਜਿਹੜਾ ਅਸੀਂ ਰੋਜ਼ਾ ਇਫਤਿਆਰ ਕਰਿਆ, ਨਾਲ ਹੀ ਸਾਰੇ ਧਰਮਾਂ ਦਾ, ਕਿਉਂਕਿ ਜਿਹੜਾ ਸਕੂਲ ਹੈ ਇਹ ਕੋਈ ਧਰਮ ਦਾ ਨਹੀਂ ਹੁੰਦਾ, ਇੱਥੇ ਹਰ ਰਿਲੀਜਨ ਦਾ ਬੱਚਾ ਪੜ੍ਹਦਾ। ਸਾਡੇ ਕੋਲ ਮੁਸਲਿਮ ਬੱਚੇ ਬਹੁਤ ਪੜ੍ਹ ਰਹੇ ਨੇ, ਕ੍ਰਿਸਚਨ ਪੜ੍ਹ ਰਹੇ ਨੇ, ਹਿੰਦੂ, ਸਿੱਖ ਪੜ੍ਹ ਰਹੇ ਨੇ ਔਰ ਕੁਦਰਤੀ ਰੱਬ ਦੀ ਮਿਹਰ ਹੈ ਕਿ ਜਿਹੜਾ ਪਲੇਵੇ ਸਕੂਲ ਹੈ ਇਹ ਚਾਰੋਂ ਪਾਸੋਂ ਘਿਰਿਆ ਵੀ ਇਵੇਂ ਹੋਇਆ ਕਿ ਇੱਕ ਸਾਈਡ ਮੰਦਰ ਹੈ, ਇੱਕ ਸਾਈਡ ਗੁਰਦੁਆਰਾ ਸਾਹਿਬ ਹੈ ਔਰ ਆਪਾਂ ਜੇ ਗੱਲ ਕਰੀਏ ਤਾਂ ਮੁਸਲਿਮ ਕਮਿਊਨਿਟੀ ਦੀ, ਤਾਂ ਪੀਰ ਲਾਲਾ ਵਾਲਾ ਵੀ ਸਾਡੇ ਆਰੀਆ ਸਮਾਜ ਚੌਕ ਦੇ ਵਿੱਚ ਹੈ। ਤਾਂ ਇਸ ਏਰੀਏ 'ਚ ਹਰ ਕਮਿਊਨਿਟੀ ਦੇ ਲੋਕ, ਹਿੰਦੂ ਵੀ, ਸਿੱਖ ਵੀ, ਸਭ ਰਲ ਮਿਲ ਕੇ ਰਹਿ ਰਹੇ ਨੇ ਔਰ ਉਸੀ ਚੀਜ਼ ਦਾ ਅੱਜ ਅਸੀਂ ਆਨੰਦ ਮਾਣਿਆ ਔਰ ਇੱਕ ਪੂਰਾ ਬ੍ਰਹਮੰਡ ਮਿਲ ਕੇ ਇਸ ਨੂੰ ਜਿਵੇਂ ਇੱਕ welcome ਕਰ ਰਿਹਾ ਸੀ ਇਸ ਸੋਚ ਨੂੰ ਔਰ ਇਸ ਭਾਈਚਾਰੇ ਨੂੰ, ਸਭ ਨੂੰ ਐਪਰੀਸ਼ੀਏਸ਼ਨ ਮਿਲ ਰਹੀ ਸੀ ਇਸ ਚੀਜ਼ ਦੀ ਰੱਬ ਵੱਲੋਂ ਕਿ ਬਹੁਤ ਸੋਹਣਾ ਕਾਰਜ ਹੋਇਆ।
ਮੈਂ ਆਖਰੀ 'ਚ ਇੱਕ ਮੈਸੇਜ ਦੇਣਾ ਚਾਹੂੰਗਾ ਤੁਹਾਡੇ ਮੀਡੀਆ ਰਾਹੀਂ।
ਇੱਕ ਮਿੰਟ ਹੋਰ।
उनका जो काम है वो अहले सियासत जाने, उनका जो काम है वो अहले सियासत जाने, मेरा पैगाम मोहब्बत है जहाँ तक पहुँचे।
ਰਾਈਟ।